ਅੱਜ ਦੀ ਕਾਨਫਰੰਸ ਡਿਲੀਵਰੀ ਮੈਨ ਦੀ, ਸਾਡੇ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਡੋਮੈਸਟਿਕ ਸਿਲੰਡਰ ਲੈ ਕੇ ਆਉਂਦੇ, ਉਹਨਾਂ ਦੀ ਸੇਫਟੀ, ਉਹਨਾਂ ਦੀ ਸੁਰੱਖਿਅਤ ਤੇ ਸਾਡੇ ਇੱਕ ਜਿਹੜੇ ਪੈਸੇ ਹੈ ਉਹਨਾਂ ਦੀ ਸੁਰੱਖਿਆ ਲਈ ਰੱਖੀ ਹੈ। ਤੇ ਉਹਨਾਂ ਦੀ ਮੇਨ ਉਹਨਾਂ ਦੀ ਜਿਹੜਾ ਕੋਈ ਸੱਟ ਫੇਟ ਦਾ ਨੁਕਸਾਨ ਹੈ ਜੋ ਹੋ ਰਿਹਾ ਹੈ, ਪਿਛਲੀ ਜਨਵਰੀ ਤੋਂ ਲੈ ਕੇ ਹੁਣ ਤੱਕ 21 ਇੰਸੀਡੈਂਟ ਇਦਾਂ ਦੇ ਹੋ ਚੁੱਕੇ ਆ। ਕੋਈ ਸਿਲੰਡਰਾਂ ਦਾ ਇੰਸੀਡੈਂਟ ਹੈ, ਕੋਈ ਪੈਸੇ ਖੋਹਣ ਦਾ ਇੰਸੀਡੈਂਟ ਹੈ, ਕੋਈ ਸੱਟ ਦਾ ਇੰਸੀਡੈਂਟ ਹੈ। ਈਵਨ ਇੰਨਾ ਡਰ ਨਹੀਂ ਹੈਗਾ ਵੀ ਉਹ ਜਿਹੜੇ ਵੀ ਬੰਦੇ ਹੈਗੇ ਆ, ਉਹ ਉਸ ਨੂੰ 2-2 ਕਿਲੋਮੀਟਰ ਤੱਕ ਉਹਦਾ ਪਿੱਛਾ ਕਰਦੇ ਆ। ਉਹਨਾਂ ਨੂੰ ਕੋਈ ਭੀੜ ਭੜੱਕੇ ਦਾ ਕੋਈ ਡਰ ਨਹੀਂ ਹੈ। ਉਹਨਾਂ ਨੂੰ ਜੇ ਸਿਲੰਡਰ ਖੋਹਿਆ ਜਾਂਦਾ ਤਾਂ ਇੱਧਰ ਵੀ ਗੱਡੀਆਂ ਨੇ ਤੇ ਇੱਧਰ ਵੀ ਗੱਡੀਆਂ ਨੇ, ਤੇ ਉੱਪਰ ਖੋਹ ਕੇ ਭੱਜ ਜਾਂਦੇ ਨੇ, ਪਤਾ ਨਹੀਂ ਲੱਗਦਾ ਕਿਸੇ ਨੂੰ ਵੀ ਉਹ ਕਿੱਥੇ ਚਲੇ ਗਏ। ਫਿਰ ਉਹਦੇ ਵਿੱਚ ਕਿਤੇ ਪਤਾ ਕਰਿਆ, ਅਸੀਂ ਪਤਾ ਕਰਿਆ, ਲੋਕਲ ਜਿਹੜੇ ਕੰਸਰਨ ਪੁਲਿਸ ਸਟੇਸ਼ਨਸ ਨੇ ਉਹਨਾਂ ਨੂੰ ਦੱਸਿਆ, ਉਹ ਕਿਤੇ ਨਾ ਕਿਤੇ ਸਾਨੂੰ ਪਤਾ ਲੱਗਿਆ ਵੀ ਉਹ ਹੈਗੇ ਆ ਜਿਹੜੇ ਥੋੜਾ ਡਰੱਗੀ ਨੇ ਲੋਕ, ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਰ ਕੀ ਰਹੇ ਹਾਂ। ਔਰ ਇਸ ਪਰੇਸ਼ਾਨੀ ਦੇ ਨਾਲ ਸਾਡੇ ਜਿਹੜੇ ਡਿਲੀਵਰੀ ਮੈਨ ਨੇ ਉਹ ਬੜੇ ਪਰੇਸ਼ਾਨ ਹੋ ਗਏ, ਉਹ ਡਰਦੇ ਨੇ। ਜਿਹੜਾ ਬੰਦਾ 2,500 ਤੋਂ 3000 ਕਿਲੋਮੀਟਰ ਤੱਕ ਇੱਥੇ ਕਮਾਈ ਕਰਨ ਆਇਆ, ਆਪਦੇ ਬੱਚੇ ਪਾਲਣ ਆਇਆ, ਉਹ ਉਸ ਗੱਲ ਤੋਂ ਬੜਾ ਮਤਲਬ ਅਸੀਂ ਅਸਮਰੱਥ ਹਾਂ। ਜੇ ਕੱਲ੍ਹ ਨੂੰ ਇਹ ਇੰਸੀਡੈਂਟ ਨਹੀਂ ਕੰਟਰੋਲ ਹੁੰਦੇ ਤਾਂ ਤੁਹਾਡੇ ਘਰਾਂ ਦੀ ਜਿਹੜੀ ਸਪਲਾਈ ਆ ਉਹ ਸਾਡੇ ਲਈ ਬੇਵਸੀ ਹੋ ਜਾਣੀ ਹੈ।
ਸਰ, ਇਸ ਲਈ ਤੁਸੀਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਆ? ਤੁਸੀਂ
ਇਸ ਲਈ ਅਸੀਂ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਲੈਟਰ ਦਿੱਤੀ ਆ, ਕੱਲੇ ਕੱਲੇ ਇੰਸੀਡੈਂਟ ਦਾ ਵੇਰਵਾ ਦਿੱਤਾ ਹੈ ਵੀ ਇਹ ਇੰਸੀਡੈਂਟ ਇਸ ਇਲਾਕੇ 'ਚ ਹੋਇਆ, ਇਦਾਂ ਹੋਇਆ, ਇੰਨੇ ਪੈਸੇ ਕੱਢੇ, ਮਤਲਬ ਸਨੈਚਿੰਗ ਹੋਈ, ਇਹਦੇ ਸੱਟ ਲੱਗੀ ਜਾਂ ਜੋ ਵੀ ਹੋਇਆ।
ਸਰ, ਹੁਣ ਤੱਕ ਕਿੰਨੀਆਂ ਕੁ ਵਾਰਦਾਤਾਂ ਹੋ ਚੁੱਕੀਆਂ?
21 ਵਾਰਦਾਤਾਂ ਹੋ ਗਈਆਂ ਹੁਣ ਆਹ ਪਿਛਲੇ ਇੱਕ ਮਹੀਨੇ, ਪੂਰੇ ਮਹੀਨੇ 'ਚ ਹੀ ਸਮਝ ਲਓ।
ਤੇ ਪੁਲਿਸ ਦੀ ਕਾਰਗੁਜ਼ਾਰੀ ਕਿੱਦਾਂ ਦੀ ਹੈ ਇਹਦੇ ਵਿੱਚ? ਕੀ ਲੱਗਦਾ ਕਿ ਪੁਲਿਸ ਇੱਥੇ ਫਿਰ ਸੁਸਤ ਵਾ?
ਤੇ ਪੁਲਿਸ ਦੀ ਕਾਰਗੁਜ਼ਾਰੀ ਅਸੀਂ ਇਹਨੂੰ ਪਹਿਲਾਂ ਆਪਣੇ ਥੋੜ੍ਹੇ ਜਿਹੇ ਅਸੀਂ ਸਾਡੇ ਬੰਦੇ ਸਾਡੇ ਕੋਲ ਆਉਣ ਲਈ ਥੋੜਾ ਝਿਜਕਦੇ ਸੀਗੇ ਜਾਂ, ਪਰ ਜਦੋਂ ਜ਼ਿਆਦਾ ਹੀ ਹੋ ਗਿਆ ਤਾਂ ਫਿਰ ਇਹ ਕਦੇ ਇਹ ਹੁੰਦਾ ਰਹਿੰਦਾ ਸੀ ਮਾੜਾ ਮੋਟਾ, ਪਰ ਉਹ ਆਪਣੇ ਲੈਵਲ ਤੇ ਹੀ ਕਿਤੇ ਨਾ ਕਿਤੇ ਹੋ ਜਾਂਦਾ ਸੀ, ਲੋਕਲ ਪੁਲਿਸ ਸਟੇਸ਼ਨ ਨੂੰ ਕਹਿ ਦਿੰਦੇ ਸੀ ਕੋਈ ਮਾੜੀ ਮੋਟੀ, ਪਰ ਇਹ ਜ਼ਿਆਦਾ ਤਾਦਾਦ 'ਚ ਹੋਣ ਵਾਸਤੇ ਅੱਜ ਇਸ ਅਸੀਂ ਮਜਬੂਰ ਹਾਂ, ਜਿੱਥੇ ਸਾਡੇ ਡਿਲੀਵਰੀ ਮੈਨ ਸਾਨੂੰ ਕਹਿ ਰਹੇ ਨੇ ਵੀ ਅਸੀਂ ਸਪਲਾਈ ਨਹੀਂ ਇਸ ਡਰ ਦੇ ਮਾਹੌਲ 'ਚ ਦੇ ਸਕਦੇ।
ਸਰ, ਇਹਦਾ ਕਾਰਨ ਕੀ ਵੱਡਾ ਮੰਨਿਆ ਜਾਂਦਾ? ਕਿਉਂਕਿ ਪੁਲਿਸ ਤਾਂ ਪ੍ਰਸ਼ਾਸਨ ਕੰਮ ਵੀ ਕਰ ਰਿਹਾ, ਤਾਂ ਵੀ ਫੇਲੀਅਰ ਸਿਸਟਮ ਕਹਾਂਗੇ, ਕੀ ਕਹਾਂਗੇ ਜੀ?
ਨਹੀਂ, ਦੇਖੋ, ਅਸੀਂ ਉਹਨਾਂ ਨੂੰ ਅਰਜੀ ਅੱਜ ਦਿੱਤੀ ਹੈ, ਉਹਨਾਂ ਨੇ ਇਮੀਡੀਏਟਲੀ ਕੁਝ ਪੁਲਿਸ ਅਫਸਰਾਂ ਦੀ ਡਿਊਟੀ ਲਾਤੀ ਹੈ, ਉਹਨਾਂ ਨੇ 2 ਦਿਨ ਦੇ ਵਿੱਚ ਇਹ ਚੀਜ਼ ਨੂੰ ਕੰਟਰੋਲ ਕਰਨ ਦਾ ਉਹ ਕਿਹਾ।
ਨਸ਼ਿਆਂ ਦੇ ਵਿਰੁੱਧ ਵੀ ਸਰਕਾਰ ਕੰਮ ਕਰ ਰਹੀ ਹੈ, ਡਰੱਗਸ ਮਾਫੀਆ ਨੂੰ ਵੀ ਜਾਂ ਆਪਣੇ ਜਿਹੜੇ ਗੁੰਡਾਗਰਦੀ ਨੂੰ ਖਤਮ ਕਰਨ ਲਈ, ਪਰ ਇਹ ਜਿਹੜਾ ਛੀਨਾ ਝਪਟੀ ਦਾ ਆਏ ਦਿਨ ਅਖਬਾਰਾਂ ਦੇ ਵਿੱਚ ਬਹੁਤ ਤਾਦਾਦ 'ਚ ਦੇਖਣ ਨੂੰ ਮਿਲਦਾ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਤੁਹਾਨੂੰ ਮੈਂ ਦੱਸਦਾ, ਜਿਵੇਂ ਹੁਣ ਇੱਕ ਪ੍ਰਵਾਸੀ ਆਇਆ 2-2,500 ਕਿਲੋਮੀਟਰ ਤੋਂ, 2-2.5 ਹਜ਼ਾਰ ਕਿਲੋਮੀਟਰ ਤੋਂ ਪ੍ਰਵਾਸੀ ਆਪਣੇ ਘਰ ਤੋਂ ਕਮਾਈ ਕਰਨ ਆਇਆ। ਉਹਦੇ ਕੋਲ 3 ਵੀਲਰ ਵੀ ਆ ਸਾਡਾ। ਉਹਦੇ 3 ਵੀਲਰ ਦੇ ਵਿੱਚ ਜਾਂ ਉਹਦੇ ਕੋਲ ਕੋਈ ਵੀ ਵਹੀਕਲ ਹੈ, ਉਹਦੇ 25 ਤੋਂ 30 ਸਿਲੰਡਰ ਵੀ ਨੇ, ਉਹਨੇ ਉਹ ਵੀ ਸਾਂਭਣੇ ਆ। ਉਹਨੇ ਘਰ ਘਰ ਜਾ ਕੇ ਆਨਲਾਈਨ ਅਸੀਂ ਪ੍ਰਮੋਟ ਕਰਦੇ ਹਾਂ ਵੀ ਸਾਨੂੰ ਆਨਲਾਈਨ ਪੇਮੈਂਟ ਆ ਜਾਣ, ਸਾਨੂੰ ਸੌਖਾ ਹੋ ਜੂ। ਪਰ ਆਨਲਾਈਨ ਪੇਮੈਂਟਾਂ ਅਜੇ ਜਿਹੜੇ ਮਾਈਗ੍ਰੈਂਟ ਏਰੀਏ ਨੇ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦਾ ਜਿਹੜਾ ਓਨਰ ਹੈ, ਜਿਹੜਾ ਕੰਮ ਡਿਊਟੀ ਜਾਂਦਾ, ਉਹ ਨਹੀਂ ਆਉਂਦਾ। ਹੋ ਸਕਦਾ ਫੈਕਟਰੀ ਵਾਲੇ ਬੰਦੇ ਉਹ ਗੇਟ ਤੇ ਫੋਨ ਵੀ ਰਖਾ ਲੈਂਦੇ ਨੇ ਵੀ ਉਹ ਆਨਲਾਈਨ ਪੇਮੈਂਟ ਨਹੀਂ ਕਰ ਪਾਉਂਦਾ। ਪਰ ਫਿਰ ਵੀ ਕਿਤੇ ਨਾ ਕਿਤੇ ਮਤਲਬ 25-30% ਆਨਲਾਈਨ ਹੋ ਰਿਹਾ, ਬਾਕੀ ਕੈਸ਼ ਹੈ। ਉਹਦੇ ਕੋਲ ਕੈਸ਼ ਵੀ ਆ, ਉਹਦੇ ਕੋਲ ਗੱਡੀ ਵੀ ਆ, ਉਹਦੇ ਕੋਲ ਸਿਲੰਡਰ ਵੀ ਹੈ, ਔਰ ਉਹ ਇੰਨਾ ਦਲੇਰ ਵੀ ਹੈ ਨਹੀਂ, ਉਹ ਕੰਮ ਕਰਨ ਆਇਆ। ਦਲੇਰੀ ਕਿਵੇਂ ਆਉਂਦੀ ਆ, ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋ। ਵੀ ਇੱਕ ਤਾਂ ਨਾਰਮਲ ਲਾਈਨ ਤੇ ਚੱਲਾਂਗੇ, ਉਹ ਤਾਂ ਸਾਫ਼-ਸਾਫ਼ ਚੱਲੀ ਜਾਂਦਾ। ਉਹਦਾ ਕੰਮ ਕਰਨ ਆਇਆ, ਉਹ ਕਹਿੰਦਾ ਵੀ ਮੈਂ ਆਪਣੀ ਦੋ ਰੋਟੀ, ਮਤਲਬ ਕਿ ਬੱਚੇ ਪਾਲਣੇ ਆ, ਮੈਨੂੰ ਤਾਂ ਇਹੀ ਮੇਰਾ ਮੇਨ ਮੋਟਿਵ ਹੈ। ਪਰ ਜਦੋਂ ਉਹਨੂੰ ਥ੍ਰੈਟ ਮਿਲਦਾ ਹੈ ਜਾਂ ਬਾਹਰਲੇ ਪਾਸਿਓਂ ਇਦਾਂ ਦੇ ਅਨਸਰ ਘੂਰਦੇ ਨੇ, ਕੋਈ ਦਾਤ ਦਿਖਾਉਂਦਾ ਹੈ, ਕੋਈ ਡੰਡਾ ਲਈ ਫਿਰਦਾ ਹੈ, ਕੋਈ ਰੋਡ ਲਈ ਫਿਰਦਾ ਹੈ, ਕੋਈ ਸਿਰ ਦੀ, ਉਹਨੂੰ ਤਾਂ ਡਰ ਹੈ ਵੀ ਮੈਨੂੰ ਮੇਰੇ ਆ 30,000 ਖੋਹ ਲਿਆ ਜਾਂ 50,000 ਖੋਹ ਲਿਆ ਜਾਂ ਦੋ ਸਿਲੰਡਰ ਛੀਨ ਲਏ। ਉਹਦਾ ਨਹੀਂ ਇੰਨਾ, ਉਹਨੂੰ ਡਰ ਹੈ ਵੀ ਮੇਰੇ ਸੱਟ ਲੱਗੀ। ਫਿਰ ਜਦੋਂ ਆਪਣੇ ਘਰੇ ਦੱਸਦਾ ਹੈ ਵੀ ਅੱਜ ਮੇਰੇ ਨਾਲ ਹੋ ਗਿਆ, ਤਾਂ ਉਹਦਾ ਜਵਾਬ ਪਤਾ ਕੀ ਆਉਂਦਾ? "छोड़ दीजिए आप, आपकी जान हमें ज़्यादा प्यारी है।"
ਕੀ ਲੱਗਦਾ ਜੀ, ਗੈਸ ਸਿਲੰਡਰ ਵਾਲਿਆਂ ਨੂੰ ਫਿਰ ਕਿਉਂ ਜ਼ਿਆਦਾ ਇਹਨਾਂ ਟਾਰਗੇਟ
ਇਹ ਸੌਫਟ ਕਾਰਨਰ ਆ, ਤੁਹਾਨੂੰ ਦੱਸੀ ਤਾਂ ਜਾਨਾ। ਇੱਕ ਸ਼ਰੀਫ ਬੰਦਾ, ਉਹਦੇ ਕੋਲ ਇਦੂੰ ਵੱਧ ਸੌਫਟ ਕਾਰਨਰ ਜਾਂ ਕਮਜ਼ੋਰ ਕੜੀ ਕਿਹੜੀ ਹੋ ਸਕਦੀ ਹੈ, ਦੱਸੋ? ਸਮਾਜਿਕ ਤੌਰ ਤੇ ਆਪਾਂ ਸਨੈਚਿੰਗ ਦੀ ਗੱਲ ਕਰਦੇ ਹਾਂ, ਇੱਕ ਬਜ਼ੁਰਗ ਕਮਜ਼ੋਰ ਜਿਹੜੀ ਹੈ, ਜਿਹੜਾ ਬਜ਼ੁਰਗ ਲੇਡੀ ਖੜੀ ਆ ਬਾਹਰ, ਉਹ ਛੀਨ ਲਈ ਉਹਦੀ, ਉਹ ਕਮਜ਼ੋਰ ਆ, ਤਾਂ ਜਿਹੜੀ ਟਾਰਗੇਟ ਹੋ ਗਿਆ। ਡਿਲੀਵਰੀ ਮੈਨ ਵੀ ਸਾਡਾ ਕਮਜ਼ੋਰ ਟਾਰਗੇਟ ਹੈ। ਅਸੀਂ ਉਹਨੂੰ ਕਹਿੰਦੇ ਹਾਂ ਵੀ ਥੋੜਾ ਤਕੜਾ। ਉਹਨੂੰ ਕਿਵੇਂ, ਮੈਂ ਆਪਣੇ ਤੇ ਕੋਈ ਚੀਜ਼, ਮੈਨੂੰ ਚਾਰ ਬੰਦੇ ਆ ਜਾਣ ਕਰ ਲੈਣ ਦੀ ਕੋਸ਼ਿਸ਼ ਕਰਨ, ਤਾਂ ਮੈਂ ਚਾਰ ਬੰਦਿਆਂ ਨੂੰ ਕਿੱਦਾਂ ਟੈਕਲ ਕਰੂੰਗਾ? ਜਾਂ ਤੁਸੀਂ ਦੱਸੋ। ਉਹਨਾਂ ਦੀ ਜਿਹੜੀ ਬੁੱਧੀ ਆ, ਉਹ ਹਿੱਲ ਵੀ ਚੁੱਕੀ ਆ ਡਿਊ ਟੂ ਸਮ, ਮਤਲਬ ਕੁਝ ਖਾਧੇ ਪੀਤੇ ਦੇ ਚੱਕਰ 'ਚ। ਉਹਨਾਂ ਨੂੰ ਡਰ ਹੀ ਨਹੀਂ ਕਿਸੇ ਚੀਜ਼ ਦਾ, ਉਹਨੂੰ ਨਾ ਤੱਤੇ ਦਾ ਨਾ ਠੰਡੇ ਦਾ।
ਸਰ, ਹੁਣ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਨੇ ਸਾਨੂੰ 24 ਆਵਰ ਦੇ ਵਿੱਚ ਇਹਦਾ ਹੱਲ ਕਰਨ ਦੀ ਕਿਹਾ, ਕਨਫਰਮ ਕਰ।
ਜਿੱਦਾਂ 21 ਇਨਸੀਡੈਂਟ ਕਹਿ ਰਹੇ ਹੋ, 21 ਦੇ 21 ਕੰਪਲੇਂਟਸ FIR ਹੋਈਆਂ, ਕਿੰਨੀਆਂ FIR ਕਰਾਈਆਂ ਹੁਣ ਤੱਕ?
ਨਹੀਂ, ਅੱਜ FIR ਨਹੀਂ ਹੋਈ। ਉੱਥੇ ਇਨਫੋਰਮੇਸ਼ਨ ਦਿੱਤੀ ਗਈ ਆ ਕੰਸਰਨ ਪੁਲਿਸ ਥਾਣੇ ਦੇ ਵਿੱਚ, DDR ਹੋਈ ਆ। ਪਰ ਉਹਦੇ ਵਿੱਚ ਮਸਲਾ ਹੈਗਾ ਵੀ ਉਹ ਜਿਵੇਂ ਲਗਾਤਾਰ ਹੀ ਇੱਕ, ਜਿਵੇਂ ਹੁਣ ਇੱਕ ਸਿਲੰਡਰ ਖੋਲ੍ਹਿਆ, ਉਹਨਾਂ ਨੇ DDR ਕਰ ਲਈ, ਸਿਲੰਡਰ ਖੋਲ੍ਹਿਆ, ਉਹ ਸਾਨੂੰ ਵੀ ਪਤਾ ਚੱਲ ਯਾਰ, ਮਤਲਬ ਉਹ ਕਹਿੰਦੇ ਨਾ ਵੀ ਵੱਡੀ ਚੀਜ਼ ਆ, ਛੋਟੀ ਚੀਜ਼ ਆ, ਪਰ ਜੇ ਹੁਣ ਲਗਾਤਾਰ ਹੀ ਇੱਕ ਚੀਜ਼ ਹੋਈ ਜਾਊਗੀ, ਫਿਰ ਤਾਂ ਉਹਦਾ ਕੰਟਰੋਲ ਹੀ ਨਹੀਂ, ਚਾਹੇ ਉਹ ਸਿਲੰਡਰ ਹੈ, ਚਾਹੇ ਉਹ ਪੈਸੇ ਨੇ, ਚਾਹੇ ਮੇਰੀ ਸੱਟ ਵੱਜੀ।
ਹੁਣ 24 ਆਵਰਸ ਤੋਂ ਬਾਅਦ ਕੀ ਹੈਗਾ, ਮਤਲਬ ਪੁਲਿਸ ਨੇ ਆਸ਼ਵਾਸਨ ਦਿੱਤਾ?
ਸਾਨੂੰ ਬੜੇ ਉਹਨਾਂ ਨਾਲ ਦੱਸਿਆ ਗਿਆ, ਅੱਜ ਮਿਲ ਕੇ ਆਏ ਨੇ ਸਾਡੇ ਸੈਕਟਰੀ ਸਾਹਿਬ, ਇਹ ਦੱਸਣਗੇ। ਦੱਸੋ ਸਰ।
ਮੈਂ ਚੀਫ ਕਮਿਸ਼ਨਰ ਪੁਲਿਸ ਸਾਹਿਬ ਨੂੰ ਉਹਨਾਂ ਦੇ ਕੈਂਪ ਆਫਿਸ ਵਿੱਚ ਮਿਲ ਕੇ ਆਇਆ ਤੇ ਉਹਨਾਂ ਨੂੰ ਅਸੀਂ ਇਹ ਸਾਰਾ ਐਕਸਪਲੇਨ ਕੀਤਾ ਕਿ ਜਿਹੜੀ ਡਿਲੀਵਰੀ ਬੁਆਏਜ਼ ਨੇ, ਜਿਸ ਤਰ੍ਹਾਂ ਮਨਜੀਤ ਜੀ ਨੇ ਦੱਸਿਆ ਕਿ ਸੌਫਟ ਕਾਰਨਰ ਨੇ, ਉਹਨਾਂ ਦੇ ਕੋਲ ਕੋਈ ਐਸਾ, ਉਹਨਾਂ ਦਾ ਜੋ ਮੋਟਿਵ ਹੈ ਤੁਹਾਡੇ ਮੇਰੀਆਂ ਬੇਟੀਆਂ ਤੇ ਮੇਰੀਆਂ ਭੈਣਾਂ ਦੇ ਘਰੇ ਗੈਸ ਪਹੁੰਚਾਉਣ ਦਾ ਵਾ। ਉਹਨਾਂ ਕੋਲ ਕੈਸ਼ ਵੀ ਹੁੰਦਾ ਤੇ ਸਿਲੰਡਰ ਵੀ ਹੁੰਦੇ ਆ ਤੇ ਮੋਬਾਈਲ ਫੋਨ ਵੀ ਹੁੰਦਾ, ਜਿਹਦੇ ਥਰੂ ਸਾਰਾ ਉਹ ਡਿਲੀਵਰੀ ਕਰਦੇ ਆ।
ਤੇ ਮਤਲਬ ਬੜੇ ਸੌਫਟ ਕਾਰਨਰ ਹੋਣ ਦੇ ਬਜਾਏ ਗੱਡੀ ਵੀ ਹੌਲੀ ਚੱਲਦੀ ਹੈ, ਕਿਉਂਕਿ ਲੋਡਡ ਹੁੰਦੀ ਸਿਲੰਡਰ ਨਾਲ, ਸਿਲੰਡਰ ਡਿੱਗ ਜੂਗਾ, ਭੱਜ ਵੀ ਨਹੀਂ ਸਕਦੇ ਕਿਤੇ। ਤੇ ਜਿਹੜੇ ਵੀ ਇਹ ਮਿਸਕ੍ਰੀਐਂਟਸ ਹੈ, ਜਿਹੜੇ ਸਨੈਚਿੰਗ ਕਰਦੇ, ਉਹ ਮੋਟਰਸਾਈਕਲ ਤੇ ਆਉਂਦੇ ਆ। ਤੇ ਅਸੀਂ ਸੀਪੀ ਸਾਹਿਬ ਨੂੰ ਉਹਨਾਂ ਦੇ ਫੋਟੋਗ੍ਰਾਫ ਵੀ ਦਿੱਤੇ, ਕੈਮਰੇ ਦੀਆਂ ਕਲਿੱਪਿੰਗ ਕਢਾ ਕੇ। ਜਿਹੜਾ ਪਿੱਛੇ ਮੈਂ ਅੱਜ ਪਹਿਲਾਂ 28 ਤਰੀਕ ਨੂੰ ਮੈਂ ਮਿਲ ਕੇ ਆਇਆ ਸੀ, ਉਦੋਂ ਤੱਕ 7 ਇਨਸੀਡੈਂਟ ਹੋਏ ਸੀਗੇ ਤੇ 28 ਤਰੀਕ ਤੋਂ ਬਾਅਦ ਇਨਸੀਡੈਂਟਾਂ ਦੀ ਬਾੜ ਹੀ ਆ ਗਈ ਸਮਝ ਲਓ। 28 ਤਰੀਕ ਤੋਂ ਬਾਅਦ 13 ਇਨਸੀਡੈਂਟ, 28 ਤਰੀਕ ਤੋਂ ਬਾਅਦ ਤੁਸੀਂ ਦੇਖ ਲਓ, ਅੱਜ 13 ਤਰੀਕ ਤੱਕ 13 ਇਨਸੀਡੈਂਟ ਹੋ ਗਏ। ਡੇਲੀ ਤਕਰੀਬਨ ਮੰਨ ਲਓ ਇੱਕ ਇਨਸੀਡੈਂਟ ਹੋ ਹੀ ਰਹਾ ਹੈ।
ਪਰ ਇਸ ਤੋਂ ਲੱਗਦਾ ਵੀ ਅੰਦਾਜ਼ਾ ਲਾਇਆ ਜਾ ਰਿਹਾ ਪੁਲਿਸ ਅਜੇ ਨਹੀਂ ਕੁਝ ਕਰ ਰਹੀ।
देखिए, पुलिस क्योंकि पीछे आप देख रहे होंगे कि युद्ध नशों विरुद्ध अभी जो प्रहार 2 चल रहा था, मे बी हो सकता है कहीं बिजी हो तो फोकस नहीं हो पाया होगा।
ਪਰ ਉਹ 'ਚ ਸਾਰੇ ਹੀ ਅਨਸਰ ਆ ਜਾਂਦੇ ਨੇ ਨਾ, ਸ਼ਰਾਰਤੀ ਅਨਸਰ ਸਾਰੇ ਹੀ ਆਉਂਦੇ ਨੇ।
ਪਰ ਅੱਜ ਸਾਡੇ ਚੀਫ Commissioner police ਸ਼੍ਰੀ सपन शर्मा जी ने आश्वासन दिया है कि ये नेक्स्ट विद इन वन डे, मतलब कल वर्किंग डे के अंदर अंदर ये बंदे जो भी कर रहे हैं, इनको हम यथासंभव जो भी कानून के अंदर रहते हुए।
sir, by chance ਜੇ ਹੁਣ ਪੁਲਿਸ 24 ਘੰਟੇ ਦਾ सर, अगर पुलिस की ओर से कार्रवाई नहीं होती तो आगे कार्रवाई आपकी क्या है?
देखिए, जब अगर मान लीजिए कुछ ऐसा नहीं हो पाएगा तो हमारे पास यही है कि जो हमारे डिलीवरी टीम ही अगर चले जाएगी तो हम बेबस हो जाएंगे। कहीं ना कहीं जो हमारी निर्बाध सप्लाई चल रही है, हमारी बहनों बेटियों परिवारों के घर में चूल्हे चल रहे हैं, वही रहेगा कि आप और हमारे बीच में ਇਸ ਸ਼ਹਿਰ ਵਾਸੀਆਂ ਦੇ ਵਿੱਚ ਗੈਪ ਆਣੇ ਦੀ ਉਮੀਦ ਹੈ ਵੀ ਉਹਦੀ ਗੈਸ ਦੀ ਪੂਰਤੀ ਅਸੀਂ ਕਿਸ ਤਰ੍ਹਾਂ ਕਰਾਂਗੇ।
ਸਰ, ਹੁਣ ਅਗਲੀ ਰਣਨੀਤੀ ਕੀ ਬਣਾਈ ਆ ਆਖਰ ਦੇ ਵਿੱਚ?
ਅਗਲੀ ਰਣਨੀਤੀ ਅਸੀਂ 2 ਦਿਨ ਅਸੀਂ ਜੋ ਵੀ ਅੱਜ ਸੀਪੀ ਸਾਹਿਬ ਨੇ ਆਸ਼ਵਾਸਨ ਦਿੱਤਾ, 2 ਦਿਨ ਦੇਖਦੇ ਹਾਂ ਔਰ ਉਹਦੇ ਬਾਅਦ ਜੋ ਵੀ ਅਗਲੀ ਰਣਨੀਤੀ ਹੈ, ਕਿਉਂਕਿ ਜੇ ਸਾਡੇ ਡਿਲੀਵਰੀ ਬੁਆਏ ਸਾਡੇ ਕੋਲ ਹੋਣਗੇ ਹੀ ਨਹੀਂ ਤੇ ਅਸੀਂ ਆਪਣੀਆਂ ਭੈਣਾਂ ਤੇ ਬੇਟੀਆਂ ਦੇ ਘਰ ਗੈਸ ਹੀ ਨਹੀਂ ਪਹੁੰਚਾ ਪਾਵਾਂਗੇ। ਗੈਸ ਨਹੀਂ ਪਹੁੰਚਾਵਾਂਗੇ ਤਾਂ ਫਿਰ ਅਸੀਂ ਆਪਣੀਆਂ ਤੇਲ ਕੰਪਨੀਆਂ ਦੇ ਸਾਡੇ ਅਧਿਕਾਰੀ ਵੀ ਆਏ ਨੇ, ਉਹਨਾਂ ਦੇ ਨਾਲ ਮਿਲ ਕੇ ਜੋ ਵੀ ਅਗਲੀ ਰਣਨੀਤੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ ਔਰ ਜੋ ਵੀ ਪ੍ਰਸ਼ਾਸਨ, ਕਿਉਂਕਿ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਸਾਡੇ ਪਰਿਵਾਰਾਂ ਦੇ ਘਰ ਚੁੱਲ੍ਹੇ ਬੰਦ ਹੋ ਜਾਣ, ਕੋਈ ਨਾ ਕੋਈ ਉਸ ਦਾ रास्ता निकालने की कोशिश करेंगे।
Thank you sir.
ਠੀਕ ਹੈ ਸਰ, ਧੰਨਵਾਦ।
Thank you sir, thank you.